ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨੀ ਬਹੁਤ ਜ਼ਿਆਦਾ ਹੜ੍ਹ ਆਏ ਨੇ। ਇੰਨੇ ਹੜ੍ਹ ਤੇ ਆਪਾਂ ਜ਼ਿੰਦਗੀ 'ਚ ਕਦੇ ਦੇਖੇ ਨਹੀਂ ਆਪਣੀ 'ਚ, ਨਾ ਇੰਨੀ ਕਦੇ ਬਾਰਿਸ਼ਾਂ ਵੇਖੀਆਂ ਨੇ, ਔਰ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਸਪੈਸ਼ਲੀ ਜਿਸ ਤਰ੍ਹਾਂ ਘੋਨੇ ਵਾਲਾ ਪਿੰਡ ਹੈ ਜਾਂ ਪਛੀਆ ਪਿੰਡ ਹੈ ਜਾਂ ਨਿਸੋਕੇ ਹੈ, ਉਹ ਸਾਰੇ ਇਲਾਕਾ ਜਿਹੜਾ ਪਰਾਂ ਫਿਰ ਉਰਲੇ ਬੰਨੇ ਆ ਕੇ ਵੀ ਕਾਫੀ ਨੁਕਸਾਨ ਹੋਇਆ ਰਾਵੀ ਦਰਿਆ ਨੇ, ਅਤੇ ਲੋਕਾਂ ਦੇ ਘਰ ਹਾਲੇ ਵੀ ਡੁੱਬੇ ਨੇ। ਸ਼ੁਕਰ ਹੈ ਪਰਮਾਤਮਾ ਦਾ ਕਿ ਪਾਣੀ ਉਤਰ ਰਿਹਾ ਅਤੇ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਬਹੁਤ ਵੱਡੀ ਗਿਣਤੀ 'ਚ ਲੋਕ ਲੈ ਕੇ ਆ ਰਹੇ ਨੇ। ਹਰਿਆਣੇ 'ਚ ਲੈ ਕੇ ਆ ਰਹੇ ਨੇ, ਪਰਾਂ ਸਾਰੇ ਮਾਲਵੇ 'ਚ ਲੈ ਕੇ ਆ ਰਹੇ ਨੇ, ਰਾਜਸਥਾਨ ਤੋਂ ਵੀ ਲੈ ਕੇ ਆ ਰਹੇ ਨੇ। ਅਤੇ ਇਸ ਦੇ ਨਾਲ ਨਾਲ ਚੀਫ ਖਾਲਸਾ ਦੀਵਾਨ ਦਾ ਵੀ ਸਕੂਲ ਇੱਕ ਹੈਗਾ ਅਜਨਾਲੇ ਦੇ ਵਿੱਚ, ਅਤੇ ਉੱਥੇ ਉਸ ਇਲਾਕੇ 'ਚ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਚੀਫ ਖਾਲਸਾ ਦੀਵਾਨ ਵੱਲੋਂ। ਕੋ ਪੰਜੀ ਪਿੰਡ ਅਡੋਪਟ ਕੀਤੇ ਨੇ, ਜਿੱਥੇ ਸਮੱਗਰੀ ਜਿਹੜੀ ਹੈ, ਖਾਣ ਪੀਣ ਦਾ ਸਮਾਨ ਬਣਿਆ ਹੋਇਆ, ਰੋਟੀ ਔਰ ਸਮਾਨ ਔਰ ਕੱਪੜੇ ਔਰ ਦਵਾਈਆਂ ਵਗੈਰਾ, ਇਹ ਸਭ ਉੱਥੇ ਜਾ ਕੇ ਦਿੱਤੀਆਂ ਜਾ ਰਹੀਆਂ ਨੇ। ਸੋ ਮੈਂਬਰ ਖੁਦ ਵੀ ਜਾ ਕੇ ਕਰ ਰਹੇ ਨੇ। ਸਾਡੇ ਜਿਹੜੇ, ਕਿਉਂਕਿ ਛੁੱਟੀਆਂ ਹੋ ਗਈਆਂ ਸਕੂਲਾਂ 'ਚੋਂ, ਟੀਚਰ ਵੀ ਫਰੀ ਨੇ, ਟੀਚਰਸ ਵੀ ਸਭ ਜਾ ਰਹੇ ਨੇ। ਔਰ ਜਿਹੜਾ ਅਜਨਾਲਾ ਸਕੂਲ ਹੈ, ਉਹਦੇ 'ਚ ਲੰਗਰ ਰੋਜ਼ਾਨਾ ਬਣਦਾ, ਉੱਥੇ ਰਹਿਣ ਦਾ ਅਰੇਂਜਮੈਂਟ ਵੀ ਕੀਤਾ ਹੋਇਆ। ਜਿਹੜੇ ਕੋਈ ਸਾਡੇ ਬੱਚੇ ਜਿਹਨਾਂ ਸਕੂਲ ਵਗੈਰਾ ਜਿਹਨਾਂ ਘੱਟ ਢੱਠ ਗਏ ਨੇ ਜਾਂ ਕਮਜ਼ੋਰ ਪੈ ਗਏ ਨੇ, ਉਹਨਾਂ ਦੇ ਉਹ ਵੀ ਫੈਮਿਲੀ ਜਾ ਕੇ ਰਹਿ ਰਹੀਆਂ ਨੇ। ਜਿਹੜੇ ਬਾਹਰੋਂ ਲੰਗਰ ਸਮਾਨ ਲੈ ਕੇ ਆਉਂਦੇ ਨੇ, ਜੇ ਉਹਨਾਂ ਨੂੰ ਰਹਿਣ ਦੀ ਲੋੜ ਪਏ ਤਾਂ ਉਹ ਇੱਥੇ ਰਹਿ ਲੈਂਦੇ ਨੇ। ਸੋ ਕਾਫੀ ਮਿਹਨਤ ਨਾਲ ਇਹ ਸਾਰਾ ਕੰਮ ਚੱਲ ਰਿਹਾ, ਔਰ ਸਟੋਰ ਵੀ ਇੱਕ ਕਿਸਮ ਦਾ ਬਣਿਆ ਹੋਇਆ, ਕਿਉਂਕਿ ਜੇ ਹੋਰ ਕੋਈ ਜਗ੍ਹਾ ਨਾ ਲੱਭੇ ਤਾਂ ਡੀ ਸੀ ਵੀ ਸਾਡੇ ਜਿਹੜੇ ਕਹਿੰਦੇ ਵੀ ਚਲੋ ਹਰਕ੍ਰਿਸ਼ਨ ਪਬਲਿਕ ਸਕੂਲ ਇਹ ਸਮਾਨ ਜਿਹੜਾ ਛੱਡ ਆਓ। ਅਤੇ ਬੱਸਾਂ ਦੀ ਲੋੜ ਸੀਗੀ ਉਹਨਾਂ ਨੂੰ, ਜਿਹੜੀਆਂ ਮੈਡੀਕਲ ਟੀਮ ਜਾਂਦੀਆਂ ਸੀਗੀਆਂ। ਸੋ ਦੋ ਬੱਸਾਂ ਨਾਲੇ ਭੇਜੀਆਂ ਨੇ ਉਹਨਾਂ ਨੂੰ। ਇੱਕ ਬੱਸ ਅੱਜ ਸਿਵਲ ਸਰਜਨ ਦਾ ਫੋਨ ਮੈਨੂੰ ਅੰਮ੍ਰਿਤਸਰੋਂ ਆਇਆ ਸੀਗਾ, ਅਸੀਂ ਉਹਨਾਂ ਵਾਸਤੇ ਬੱਸ ਭੇਜੀ ਹੈ। ਸੋ ਇਹ ਸਾਰੇ ਕੰਮ ਜਿਸ ਤਰ੍ਹਾਂ ਅਸੀਂ ਰਲ ਮਿਲ ਕੇ ਇਹਨਾਂ ਨਾਲ, ਪ੍ਰਸ਼ਾਸਨ ਨਾਲ ਰਲ ਮਿਲ ਕੇ ਅਸੀਂ ਕਰ ਰਹੇ ਹਾਂ। ਅਤੇ ਬਾਕੀ ਤਾਂ ਚਲੋ ਸੇਵਾ ਸਭ ਕਰ ਰਹੇ ਨੇ, ਪਰ ਤਰਲੋਚਨ ਭਾਜੀ ਅਤੇ ਗੁਰਪੇਜ ਭਾਜੀ ਮੇਰੇ ਸਾਹਮਣੇ ਹਰ ਰੋਜ਼ ਹੀ ਪਹੁੰਚੇ ਹੁੰਦੇ ਨੇ ਜਾ ਕੇ ਉੱਥੇ। ਔਰ ਸਪੈਸ਼ਲੀ ਫਤਿਹਵਾਲ ਪਿੰਡ ਹੈ, ਫਤਿਹਵਾਲ ਪਿੰਡ ਨੇ ਸਾਨੂੰ ਜ਼ਮੀਨ ਵੀ ਡੋਨੇਟ ਕੀਤੀ ਸੀਗੀ, ਅਤੇ ਉੱਥੇ ਇਹਨਾਂ ਨੇ ਜਾ ਕੇ ਖਾਸ ਤੌਰ 'ਤੇ ਉਸ ਇਲਾਕੇ 'ਚ, ਫਤਿਹਵਾਲ ਜਿਹੜਾ ਪਿੰਡ ਹੈ, ਛੋਟਾ ਵੱਡਾ ਦੋਵੇਂ ਜਗ੍ਹਾ। ਕੱਲ੍ਹ ਤੁਸੀਂ ਨਾਲ ਦੇ ਪਿੰਡ ਕਿਹੜੇ ਗਏ ਸੀਗੇ?
ਨਿੱਕੇ ਫੱਟੇ।
ਹਾਂ, ਦੋਵੇਂ ਗਏ ਸੀ ਨਾ। ਸੋ ਉੱਥੇ ਸਭ ਤਰਪਾਲਾਂ ਵਗੈਰਾ, ਜੋ ਜਿਸ ਚੀਜ਼ ਦੀ ਲੋੜ ਹੈ, ਉਹ ਸਾਰਾ ਸਮਾਨ ਅਸੀਂ ਪਹੁੰਚਾ ਰਹੇ ਹਾਂ। ਇੱਕ ਅਸੀਂ ਫੰਡ ਕ੍ਰੀਏਟ ਕੀਤਾ ਇੱਥੇ, ਜਿਹਦੇ 'ਚ ਸਕੂਲ ਵਾਲੇ, ਅਲੱਗ ਅਲੱਗ ਸਕੂਲਾਂ ਦੇ ਟੀਚਰਸ, ਸਟੂਡੈਂਟਸ ਵਗੈਰਾ ਸਾਰੇ ਆਪਣਾ ਯੋਗਦਾਨ ਹੈ ਜਿੰਨਾ ਵੀ ਹੈ ਉਹ ਪਾ ਰਹੇ ਨੇ। ਕੱਲ੍ਹ ਨਰਸਿੰਗ ਕਾਲਜ ਸਾਡਾ ਉੱਥੋਂ ਪਝੱਤਰ ਹਜ਼ਾਰ ਰੁਪਏ ਦਾ ਚੈੱਕ ਆਇਆ ਸੀ। ਬਾਕੀ ਸਕੂਲ ਭੇਜ ਰਹੇ ਨੇ, ਮੈਨੂੰ ਫਿਗਰਸ ਨਹੀਂ ਯਾਦ ਕਿੰਨੀਆਂ ਕਿੰਨੀਆਂ ਨੇ। ਸੋ ਇਹ ਸਾਰਾ ਕੰਮ ਚੱਲ ਰਿਹਾ, ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ, ਕਿਉਂਕਿ ਅਗਾਂਹ ਵੀ ਲੋੜ ਪੈਣੀ ਹੈ, ਜਦੋਂ ਪਾਣੀ ਥੱਲੇ ਚਲਾ ਗਿਆ ਤਾਂ ਮੈਡੀਸਨ ਦੀ, ਦਵਾਈਆਂ ਦੀ ਬਹੁਤ ਲੋੜ ਪੈਣੀ ਹੈ। ਸੋ ਸਾਡਾ ਨਰਸਿੰਗ ਨਰਸਿੰਗ ਕਾਲਜ ਜਿਹੜਾ ਹੈਗਾ, ਨਰਸਿੰਗ ਕਾਲਜ ਹਰ ਰੋਜ਼ ਜਾ ਕੇ ਉੱਥੇ ਕੈਂਪ ਲਗਾਏਗਾ, ਤਾਂ ਕਿ ਦਵਾਈਆਂ ਦਿੱਤੀਆਂ ਜਾ ਸਕਣ, ਬਲੱਡ ਪ੍ਰੈਸ਼ਰ, ਸ਼ੂਗਰ ਵਗੈਰਾ ਦੇਖੀ ਜਾ ਸਕੇ, ਇਨਫੈਕਸ਼ਨਸ ਵਾਸਤੇ ਇਲਾਜ ਕੀਤਾ ਜਾ ਸਕੇ। ਅਤੇ ਇੱਕ ਹੋਰ ਬੜਾ ਵੱਡਾ ਸਮੱਸਿਆ ਹੋਣੀ ਕਿ ਜਿਹੜੇ ਜਾਨਵਰ ਨੇ, ਜਾਨਵਰਾਂ ਨੂੰ ਵੀ ਕਾਫੀ ਬਿਮਾਰੀਆਂ ਲੱਗਣੀਆਂ ਨੇ, ਉਹਨਾਂ ਵਾਸਤੇ ਵੀ ਅਸੀਂ ਦਵਾਈਆਂ ਅਰੇਂਜਮੈਂਟ ਕਰਾਂਗੇ। ਸੋ ਇਹ ਸਾਰਾ ਕੰਮ ਚੀਫ ਖਾਲਸਾ ਦੀਵਾਨ ਕਰ ਰਹੀ ਹੈ ਔਰ ਅਸੀਂ ਇਸ ਇਸ ਤੋਂ ਵਧਾਵਾਂਗੇ ਸਾਰੇ ਕੰਮ ਨੂੰ ਜੀ।